ਅਕਾਲ ਜੀ। ਤੇ ਆਪਾਂ ਜਿਵੇਂ ਪਿੱਛੇ ਗੱਲ ਕਰੀ ਉਹ ਸੀਗੀ ਵੀ ਆਪਾਂ ਜਿਹੜਾ ਟਰਾਇਲ ਕੀਤਾ ਸੀ ਵੀ ਖੇਤਾਂ 'ਚ ਜਿਹੜਾ ਬਿਨਾਂ ਰੇਹ ਪਾਏ ਆਲੂ, ਤੇ ਇਹ ਆਪਣੇ ਖੇਤ ਨੇ ਜੀ, ਇੱਥੇ ਆ ਰੇਹ ਪਾਇਆ ਹੋਇਆ ਤੇ ਇਹ ਦੋ ਸਿਆੜਾਂ 'ਚ ਆਪਾਂ ਰੇਹ ਨਹੀਂ ਪਾਇਆ ਹੋਇਆ। ਇਹਦਾ ਫਰਕ ਦੇਖ ਲਓ, ਇਹਦੇ ਵਿੱਚ ਹਲਕਾ ਫਰਕ ਹੈਗਾ, ਮਤਲਬ ਕਿ ਪੀਲੇਪਨ ਤੋਂ ਮਤਲਬ ਕਿ ਥੋੜ੍ਹੀ ਗਰੋਥ ਦਾ ਹੀ ਫਰਕ ਹੈ। ਤੇ ਇਹ ਆਪਣਾ ਫੁੱਲ ਗਰੋਥ ਕੀਤਾ ਹੈ ਕਿਉਂਕਿ ਇਹਦੇ ਵਿੱਚ ਆਪਾਂ ਨੇ ਰੇਹ ਪਾਇਆ ਹੋਇਆ। ਤੇ ਇੱਥੇ ਆਪਾਂ ਪਹਿਲਾਂ ਤੋਂ ਪਲਟਾਈਆਂ ਕਰਦੇ ਹਾਂ ਖੇਤ ਦੀਆਂ ਪਿਛਲੇ ਚਾਰ ਪੰਜ ਸਾਲ ਤੋਂ। ਤੇ ਇਹ ਖੇਤ ਤੇ ਇੱਕ ਖੇਤ ਹੋਰ 'ਚ ਆਪਾਂ ਟਰਾਇਲ ਕੀਤਾ ਹੋਇਆ, ਉਹ 'ਚ ਇਹ ਉੱਥੇ ਦੋ ਦਿਨ ਪਹਿਲਾਂ ਮਤਲਬ ਕਿ ਆਲੂ ਬਿਜਾਈ ਹੋਈ ਸੀ ਤੇ ਇੱਥੇ ਦੋ ਦਿਨ ਲੇਟ ਹੋਈ ਸੀ। ਤੇ ਉਹ ਖੇਤ ਆਪਾਂ ਪਹਿਲੀ ਵਾਰ ਲਏ ਸੀਗੇ ਤੇ ਪਹਿਲੀ ਵਾਰ ਉਹਨਾਂ ਦੀ ਪਲਟਾਈ ਹੋਈ ਹੈ। ਉਹਨਾਂ 'ਚ ਬਿਨਾਂ ਰੇਹ ਤੋਂ ਤੇ ਇਹਦੇ ਵਿੱਚ ਬਿਨਾਂ ਰੇਹ ਤੋਂ ਫਰਕ ਦੀ ਆਪਾਂ ਦੇਖਣਾ ਸੀ ਕੀ ਫਰਕ ਹੈ, ਵੀ ਵਿੱਚ ਪਲਟਾਈਆਂ ਇੰਨੇ ਟਾਈਮ ਤੋਂ ਕਰ ਰਹੇ ਹਾਂ ਤਾਂ ਕੀ ਫਾਇਦਾ ਹੋ ਰਿਹਾ। ਸੋ ਤੁਹਾਨੂੰ ਖੇਤ ਦਿਖ ਰਹੇ ਨੇ, ਇਹ ਤਾਂ ਆਪਣੇ ਵਿੱਚ ਜਿਹਦੇ ਵਿੱਚ ਆਪਾਂ ਰੇਹ ਮਸ਼ੀਨ 'ਚ ਪੋਰਿਆ ਹੋਇਆ ਸਾਰਾ ਕੁਛ ਤੇ ਇਹਦੇ ਵਿੱਚ ਬੰਦ ਹੈ। ਤੇ ਆਪਾਂ ਹੇਠਾਂ ਕਿਸੇ ਵੀ ਚੀਜ਼ ਦਾ ਛਿੱਟਾ ਨਹੀਂ ਮਾਰਦੇ, ਪੋਟਾਸ਼ ਵੀ ਆਪਾਂ ਮਸ਼ੀਨ ਦੇ ਵਿੱਚ ਹੀ ਪੋਰਦੇ ਹਾਂ। ਤੇ ਹੁਣ ਤੁਹਾਨੂੰ ਖੇਤ ਉਹ ਵੀ ਦਿਖਾ ਦਿੰਦੇ ਹਾਂ ਜਿੱਥੇ ਆਪਾਂ ਨੇ ਮਤਲਬ ਕਿ ਪਹਿਲੀ ਵਾਰ ਪਲਟਾਈ ਕਰੀ ਸੀ ਤੇ ਪਹਿਲੀ ਵਾਰ ਲਿਆ, ਤੇ ਉਹਦੇ ਵਿੱਚ ਕੀ ਫਰਕ ਹੈ ਤੇ ਖੇਤਾਂ 'ਚ ਮਤਲਬ ਕਿ ਆਪਣੀ ਜਾਨ ਕਿੰਨੀ ਕੁ ਬਣੀ ਆ, ਉਹਦੇ ਉੱਤੇ ਆਪਾਂ ਇੱਕ ਗੱਲ ਕਰਨੀ ਜੀ। ਤੇ ਇਹ ਉਹ ਖੇਤ ਨੇ ਜਿਨ੍ਹਾਂ 'ਤੇ ਆਪਾਂ ਪਹਿਲੀ ਵਾਰ ਪਲਟਾਈ ਕਰੀ ਹੈ ਤੇ ਇੱਥੇ ਆਪਾਂ ਪਹਿਲੀ ਵਾਰ ਇਹ ਆਲੂ ਲੱਗਿਆ, ਆਪਣੇ ਕੋਲ ਪਹਿਲੀ ਵਾਰ ਆਏ ਨੇ ਇਹ ਖੇਤ। ਤੇ ਇਹ ਆਹ ਜਗ੍ਹਾ ਹੈ ਜੀ ਜਿੱਥੇ ਆਪਾਂ ਡਾਈ ਨਹੀਂ ਪਾਇਆ। ਇੱਥੇ ਬੇਲ ਦਾ ਕਲਰ ਤੇ ਹਾਈਟ ਬਹੁਤ ਜ਼ਿਆਦਾ ਫਰਕ ਹੈ, ਮਤਲਬ ਕਿ ਬਹੁਤ ਜ਼ਿਆਦਾ ਮਾੜਾ ਹਾਲਾਤ ਰੱਖਦੇ ਆ। ਜਿਵੇਂ ਆਪਾਂ ਤੁਹਾਨੂੰ ਪਹਿਲੇ ਖੇਤ 'ਚ ਦਿਖਾਇਆ, ਉਹਦੇ ਵਿੱਚ ਜਿੱਥੇ ਆਪਾਂ ਰੇਹ ਨਹੀਂ ਪਾਇਆ ਹੋਇਆ, ਹਾਲੇ ਉੱਥੇ ਥੋੜ੍ਹਾ ਫਰਕ ਹੈ ਤੇ ਇੱਥੇ ਬਹੁਤ ਫਰਕ ਹੈ। ਮੇਰਾ ਇਹ ਤਜਰਬਾ ਕਰਨ ਦਾ ਬਸ ਇੱਕੋ ਮਕਸਦ ਸੀਗਾ ਵੀ ਜਿਹੜੇ ਖੇਤਾਂ 'ਚ ਇੰਨੇ ਸਾਲਾਂ ਦੀ ਆਪਾਂ ਪਲਟਾਈ ਕਰ ਰਹੇ ਹਾਂ, ਉਹਨਾਂ ਦੇ ਵਿੱਚ ਜਿਹੜੀ ਉਹਦੀ ਉਪਜਾਊ ਸ਼ਕਤੀ ਹੈ ਕਿੰਨਾ ਕੁ ਫਰਕ ਪੈਂਦਾ। ਅਤੇ ਇਹ ਰਿਜ਼ਲਟ ਆਪਣਾ ਪਾਸ ਹੋਇਆ ਵੀ ਜਿੰਨੇ ਵੀ ਆਪਾਂ ਪਿੱਛੇ ਕਰ ਰਹੇ ਹਾਂ ਉਹਦਾ ਫਾਇਦਾ ਬਹੁਤ ਹੈ।